ਅੱਜ ਸਾਨੂੰ ਪੰਜਵਾਂ ਦਿਨ ਹੋ ਗਿਆ ਫਾਜ਼ਿਲਕਾ ਜ਼ਿਲ੍ਹੇ ਦੇ ਹੜ੍ਹ ਪੀੜਤ ਲੋਕਾਂ ਦੀਆਂ ਜ਼ਮੀਨਾਂ ਨੂੰ ਸਵਾਰਨ ਵਾਸਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਅਗਵਾਈ ਦੇ ਵਿੱਚ ਤਕਰੀਬਨ ਇੱਥੇ 50-60 ਟਰੈਕਟਰ ਹੈ ਜਿਹੜੇ ਉਹ ਅੱਜ 5 ਦਿਨਾਂ ਤੋਂ ਉਹਨਾਂ ਦੇ ਖੇਤਾਂ ਨੂੰ ਸਵਾਰਨ ਵਾਸਤੇ ਰੋਜ਼ ਇਹਨਾਂ ਖੇਤਾਂ ਦੇ ਵਿੱਚ ਚੱਲਦੇ ਹੈ। ਇਹਨਾਂ ਖੇਤਾਂ ਦੇ ਵਿੱਚ ਜਿੱਥੇ ਅਸੀਂ ਅੱਜ ਉਹਨਾਂ ਦੇ ਖੇਤ ਸਵਾਰਨ ਵਾਸਤੇ ਝੰਗੜ ਭੈਣੀ ਪਿੰਡ ਦੇ ਵਿੱਚ, ਜਿੱਥੇ ਹੜ੍ਹ ਦੇ ਪਾਣੀ ਨੇ ਬਹੁਤ ਵੱਡੇ ਵੱਡੇ ਟੋਏ ਪਾਏ ਹੋਏ ਹੈ, ਉਹ ਟੋਏ ਪੂਰਨ ਦੇ ਲਈ ਅੱਜ ਕੁਝ ਟਰੈਕਟਰ ਹੈ ਜਿਹੜੇ ਉਹ ਝੰਗੜ ਭੈਣੀ ਦੇ ਵਿੱਚ ਚੱਲ ਰਹੇ ਹੈ, ਕੁਛ ਦੂਜੇ ਪਿੰਡਾਂ ਦੇ ਵਿੱਚ ਟਰੈਕਟਰ ਹੈ ਜਿਹੜੇ ਉਹ ਚੱਲ ਰਹੇ ਹੈ। ਅਸੀਂ ਆਪਦੇ ਮਿੱਥੇ ਸਮੇਂ ਮੁਤਾਬਕ ਜਾਣੀ ਇੱਕ ਹਫ਼ਤਾ ਇਹਨਾਂ ਟਰੈਕਟਰਾਂ ਦਾ ਇਹਨਾਂ ਪਿੰਡਾਂ ਦੇ ਵਿੱਚ ਲਾਉਣਾ ਸੀ, ਕਿਉਂਕਿ ਜਥੇਬੰਦੀ ਕੋਲੇ ਇੰਨੀ ਕੁ ਪੂੰਜੀ ਹੈ। ਸੋ ਅਸੀਂ ਸਾਡੇ ਉਹ ਦਾਨੀ ਭਰਾਵਾਂ ਤੋਂ, ਸਾਡੇ ਉਹ ਲੋਕਾਂ ਤੋਂ ਜਿਨ੍ਹਾਂ ਨੇ ਇਹਨਾਂ ਹੜ੍ਹ ਪੀੜਤ ਲੋਕਾਂ ਦੀ ਮਦਦ ਦੇ ਲਈ ਪਹਿਲਾਂ ਦਿਲ ਖੋਲ੍ਹ ਕੇ ਬਹੁਤ ਵੱਡੀ ਸਹਾਇਤਾ ਜਿਹੜੀ ਉਹ ਕੀਤੀ ਹੈ, ਉਹਨਾਂ ਨੂੰ ਅਸੀਂ ਦੁਬਾਰਾ ਵੀ ਬੇਨਤੀ ਕਰਾਂਗੇ ਕਿ ਤੁਹਾਡੀ ਉਹ ਕੀਤੀ ਹੋਈ ਮਾਇਆ ਦੇ ਨਾਲ, ਤੁਹਾਡੀ ਉਹ ਕੀਤੀ ਹੋਈ ਸਹਾਇਤਾ ਦੇ ਨਾਲ ਜਥੇਬੰਦੀ ਨੇ ਪਿਛਲੇ ਦਿਨਾਂ ਤੋਂ ਲੈ ਕੇ ਇਹਨਾਂ ਦੇ ਘਰਾਂ ਦੇ ਵਿੱਚ ਜਿੱਥੇ 6-6 ਮਹੀਨਿਆਂ ਦੀ ਕਣਕ ਪਹੁੰਚਾਈ ਹੈ, ਜਾਂ ਇਹਨਾਂ ਦੇ ਡੰਗਰਾਂ ਦੇ ਲਈ ਤੂੜੀ ਤੰਦ ਪਹੁੰਚਾਇਆ ਹੈ, ਜਾਂ ਇਹਨਾਂ ਦੇ ਪਰਿਵਾਰਾਂ ਨੂੰ ਲੀੜੇ ਕੱਪੜੇ ਹੈ ਜਿਹੜੇ ਉਹ ਮੁਹੱਈਆ ਕਰਕੇ ਗਏ ਆ ਪਿਛਲੇ ਦਿਨਾਂ ਦੇ ਵਿੱਚ। ਹੋਰ ਬੇਨਤੀ ਸਾਡੇ ਲੋਕਾਂ ਨੂੰ ਇਸ ਗੱਲ ਦੀ ਕਰਾਂਗੇ ਕਿ ਇਹਨਾਂ ਲੋਕਾਂ ਦੀ ਹਾਲਤ ਬਹੁਤ ਮਾੜੀ ਹੈ, ਕਿਉਂਕਿ ਸਾਨੂੰ ਤਕਰੀਬਨ 15-20 ਦਿਨ ਹੋ ਗਏ ਲਗਾਤਾਰ ਅਸੀਂ ਇਹਨਾਂ ਲੋਕਾਂ ਦੇ ਨਾਲ ਵਿਚਰ ਰਹੇ ਹਾਂ। ਇਹਨਾਂ ਲੋਕਾਂ ਦੇ ਅਸੀਂ ਘਰ ਘਾਟ ਦੇਖੇ ਹੈ, ਇਹਨਾਂ ਦਾ ਖਾਣਾ ਪੀਣਾ ਪਹਿਨਣਾ ਉਹ ਸਾਰਾ ਅਸੀਂ ਦੇਖਿਆ ਹੈ, ਕਿਉਂਕਿ ਇਹ ਬਹੁਤ ਗਰੀਬੀ ਦੀ ਹਾਲਤ ਦੇ ਵਿੱਚ ਜਿਉ ਰਹੇ ਹੈ। ਕਿਉਂਕਿ ਇਹਨਾਂ ਦੀਆਂ ਜਿਹੜੀਆਂ ਜ਼ਮੀਨਾਂ ਹੈ, ਉਹ ਜ਼ਮੀਨਾਂ ਕਦੇ 23 ਦੇ ਵਿੱਚ ਹੜ੍ਹ ਆ ਜਾਂਦੇ ਹੈ, ਉਹ ਹੜ੍ਹ ਬਰਬਾਦ ਕਰ ਦਿੰਦੇ ਹੈ। ਕਦੇ ਫਿਰ 25 ਦੇ ਵਿੱਚ ਹੜ੍ਹ ਆ ਗਿਆ, ਉਹਨੇ ਬਰਬਾਦ ਕਰਤਾ। ਕਦੇ ਇੱਥੇ ਪਾਕਿਸਤਾਨ ਦੇ ਨਾਲ ਛੇੜਛਾੜ ਹੋ ਗਈ, ਉਦੋਂ ਇਹਨਾਂ ਨੂੰ ਉੱਠ ਕੇ ਇੱਥੋਂ ਜਾਣਾ ਪੈਂਦਾ ਹੈ। ਜਾਣੀ ਇਹੋ ਜਿਹੀ ਹਾਲਤ ਦੇ ਵਿੱਚ ਜਾਣੀ ਇਹ ਲੋਕ ਹੈ ਜਿਹੜੇ ਆਰਥਿਕ ਤੌਰ ਤੇ ਸਾਡੇ ਪੰਜਾਬ ਦੇ ਦੂਜੇ ਲੋਕਾਂ ਦੇ ਨਾਲੋਂ ਜਾਣੀ ਆਰਥਿਕ ਤੌਰ ਤੇ ਬਹੁਤ ਟੁੱਟੇ ਹੋਏ ਹੈ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਇਹਨਾਂ ਦੀ ਕਣਕ ਦੀ ਬਿਜਾਈ ਵੀ ਅਸੀਂ ਕਰ ਦਈਏ, ਡੀਏਪੀ ਵੀ ਅਸੀਂ ਦੇ ਦਈਏ, ਪਰ ਉਹ ਹੋਊਗਾ ਤਾਂ ਜੇ ਸਾਡੇ ਲੋਕ, ਸਾਡੇ ਬਾਹਰ ਬੈਠੇ ਸਾਡੇ ਭੈਣ ਭਰਾ ਜਾਂ ਸਾਡੇ ਹੋਰ ਦਾਨੀ ਵੀਰ ਸੱਜਣ ਜੇ ਹੋਰ ਜਥੇਬੰਦੀ ਦੀ ਸਹਾਇਤਾ ਕਰਨਗੇ ਤਾਂ ਜਿਹੜੀ ਇਹ ਕੰਮ ਹੈ ਜਿਹੜਾ ਉਹ ਅਸੀਂ ਕਣਕ ਦੀ ਬਿਜਾਈ ਤੱਕ ਇਹਨਾਂ ਦਾ ਕਰ ਸਕਦੇ ਹਾਂ।